ਰੇਲਵੇ ਦਾ ਮਹਿਕਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰੇਲ ਦਾ ਜੀਐਮ ਮੁਰਦਾਬਾਦ। ਮੇਰਾ ਨਾਮ ਜਰਨੈਲ ਸਿੰਘ ਹੈ ਜੀ।
ਤੇ ਕੀ ਮਸਲਾ ਤੁਹਾਡੇ ਪਿੰਡ ਦਾ ਜੀ?
ਸਾਡੇ ਪਿੰਡ ਦਾ ਮਸਲਾ ਇਹ ਹੈ ਜੀ, ਪਹਿਲਾਂ ਸਾਡੇ ਪਿੰਡ ਰੇਲਵੇ ਫਾਟਕ ਹੁੰਦੇ ਸੀਗੇ। ਜਦੋਂ ਉਹ ਫਾਟਕ ਖੁੱਲ੍ਹਦੇ ਸੀ, ਸਾਡੀ ਪਬਲਿਕ ਲੱਗਦੀ ਸੀ। ਸਾਡਾ ਪਿੰਡ ਦੋ ਪਾਸਿਆਂ 'ਚ ਹੈ ਰੇਲਵੇ ਲਾਈਨ ਦੇ, ਤੇ ਉਹ ਕੋਈ ਐਡੀ ਸਮੱਸਿਆ ਨਹੀਂ ਸੀ ਆਉਂਦੀ, ਫਾਟਕ ਖੁੱਲ੍ਹ ਜਾਂਦੇ ਸੀ, ਲੱਗ ਜਾਂਦਾ ਸੀ। ਜਦੋਂ ਇਹਨਾਂ ਨੇ ਪਬਲਿਕ ਦੀ ਸਹੂਲਤ ਵਾਸਤੇ ਕਹਿੰਦੇ ਜੀ ਪੂਲੀ ਬਣਾਉਂਦੇ ਆ, ਇਹਨਾਂ ਨੇ ਸਾਨੂੰ ਭੁਲੇਖੇ 'ਚ ਲਿਆ ਕੇ ਪੂਲੀ ਬਣਾਤੀ, ਰੇਲਵੇ ਫਾਟਕ ਚੱਕ ਤੇ ਉੱਥੋਂ ਸਾਡਾ ਨਿਕਾਸਾ ਬੰਦ ਹੋ ਗਿਆ ਜੀ। ਜੇ ਅਸੀਂ ਲਾਈਨ ਦੇ ਉੱਤੋਂ ਦੀ ਲੱਗਦਾ ਤਾਂ ਸਾਡੇ ਤੇ ਪਰਚੇ ਕੀਤੇ ਜਾਂਦੇ ਨੇ। ਤੇ ਫਿਰ ਦੂਸਰਾ ਨੰਬਰ ਜਿਹੜੀ ਪੂਲੀ ਬਣਾਈ ਆ, ਇਹਦੇ 'ਚ 4-4 ਫੁੱਟ ਪਾਣੀ ਭਰ ਜਾਂਦਾ, ਨਾ ਸਾਡੀਆਂ ਧੀਆਂ ਭੈਣਾਂ ਦਾ ਜਾਂਦੇ ਆ, ਸਾਡੇ ਬੱਚਿਆਂ ਨੇ ਸਕੂਲ ਜਾਣਾ ਹੁੰਦਾ, ਉਹ ਵੀ ਨਹੀਂ ਜਾਂਦੇ ਜੀ, ਉਹਨਾਂ ਦੀ ਵੀ ਛੁੱਟੀ ਹੋ ਜਾਂਦੀ ਆ। ਜੇ ਤਾਂ ਦੌਲਤਪੁਰ ਪਿੰਡ 'ਚ ਹੀ ਆਉਂਦੇ ਆ ਤਾਂ ਸਾਨੂੰ 4 ਕਿਲੋਮੀਟਰ ਪੈਂਦੇ ਆ, ਜੇ ਅਸੀਂ ਖੰਨੇ ਦੀ ਘੁੰਮ ਕੇ ਆਉਂਦੇ ਆ ਜੀ ਤਾਂ ਸਾਨੂੰ 5 ਤੋਂ 6 ਕਿਲੋਮੀਟਰ ਪੈਂਦੇ ਆ ਜੀ। ਤੇ ਔਰ ਰੇਲਵੇ ਨੂੰ ਸਾਡੇ ਪਿੰਡ ਦੀ ਹੈਲਪ ਕਰਨੀ ਚਾਹੀਦੀ ਸੀ। ਜਦੋਂ ਰੇਲ ਦਾ ਐਕਸੀਡੈਂਟ ਹੋਇਆ, ਅਸੀਂ ਰੇਲਵੇ ਨੂੰ ਆਪਣਾ ਸਮਝਿਆ, ਸਾਡੇ ਸਾਰੇ ਪਿੰਡ ਨੇ ਤਨ ਮਨ ਧਨ ਦੇ ਨਾਲ ਸੇਵਾ ਕਰੀ ਆ, ਰੇਲਵੇ ਨੂੰ ਆਪਣਾ ਘਰ ਸਮਝਿਆ। ਔਰ ਇਹਨਾਂ ਨੂੰ ਸਾਡਾ ਪਿੰਡ ਪਹਿਲੇ ਆਧਾਰ ਤੇ ਰੱਖਣਾ ਚਾਹੀਦਾ। ਸਾਡੇ ਨਾਲ ਵਿਤਕਰਾ ਕੀਤਾ ਗਿਆ, ਇੱਥੇ ਸਾਡੇ ਰਸਤੇ ਬੰਦ ਕੀਤੇ ਗਏ ਨੇ।
ਹੁਣ ਕੀ ਮੰਗ ਕਰਦੇ ਹੋ?
ਹੁਣ ਅਸੀਂ ਮੰਗ ਕਰਦੇ ਹਾਂ, ਜੇ ਸਾਡੀ ਰੇਲਵੇ ਨੇ ਨਾ ਸੁਣੀ, ਕਿੰਨੀ ਵਾਰ ਅਫਸਰ ਆਏ ਨੇ, ਸਾਨੂੰ ਉਹ ਯਕੀਨ ਦਵਾ ਕੇ ਚਲੇ ਜਾਂਦੇ ਆ, ਅਸੀਂ ਤੁਹਾਡਾ ਮਸਲਾ ਹੱਲ ਕਰਾਂਗੇ, ਪੂਲੀ ਦਾ ਪਾਣੀ ਚੱਲੂਗਾ, ਕੁਛ ਨਹੀਂ ਚੱਲਿਆ ਜੀ। ਹੁਣ ਅਸੀਂ ਮੰਗ ਕਰਦੇ ਹਾਂ, ਜੇ ਇਹਨਾਂ ਨੇ ਸਾਡੀ ਕੋਈ ਨਾ ਸੁਣੀ, ਅਸੀਂ ਵੱਡੇ ਸੰਘਰਸ਼ ਕਰਾਂਗੇ ਜੀ ਪਿੰਡ ਵੱਲੋਂ।
ਲੋਕਲ ਕਿਸੇ ਨੁਮਾਇੰਦੇ ਨੂੰ ਜਾਂ ਐਮਪੀ ਵਗੈਰਾ ਨੂੰ ਕਦੇ ਮਸਲਾ ਚੱਕਿਆ?
ਅਸੀਂ ਇਹਨਾਂ ਐਮਐਲਏ ਸਾਹਿਬ ਨੂੰ ਕਿਹਾ ਜੀ, ਅਮਰ ਸਿੰਘ ਜੀ ਉਹਨਾਂ ਨੂੰ ਕਿਹਾ, ਆ ਗੁਰਪ੍ਰੀਤ ਭੱਟੀ ਨੂੰ ਕਿਹਾ, ਉਹ ਕਹਿੰਦੇ ਅਸੀਂ ਉੱਤੇ ਦੀ ਜਿਹੜਾ ਸਟੈਪਾਂ ਵਾਲਾ ਪੁਲ ਆ ਉਹ ਬਣਵਾ ਦਾਂਗੇ, ਬੱਚੇ ਇਹਦੇ ਉੱਪਰ ਦੀ ਲੰਘਣ ਲੱਗ ਜਾਣਗੇ। ਕਿਸੇ ਨੇ ਮੁੜ ਕੇ ਸਾਡੀ ਕੋਈ ਨਹੀਂ ਜੀ ਸੁਣੀ। ਅਸੀਂ ਬੇਨਤੀ ਕਰੀ ਸੀਗੀ ਵੀ ਇੱਥੇ ਘਰਾਂ ਦੇ ਕੋਲ ਸਟੈਪਾਂ ਵਾਲਾ ਪੁਲ ਬਣਵਾ ਦਿਓ ਛੋਟਾ ਜਿਹਾ, ਉੱਥੇ ਲੰਘਣ ਲੱਗ ਜਾਣਗੇ, ਇਹਦਾ ਪਾਣੀ ਨਿਕਲਦਾ ਕਰਦੇ ਗੱਡੀਆਂ ਲੰਘਣ ਲੱਗ ਜਾਣਗੀਆਂ ਜੀ। ਗੱਡੀਆਂ ਦੇ ਇੰਜਣ ਸੀਲ ਹੋ ਜਾਂਦੇ ਆ, ਜੇ ਕੋਈ ਬਿਮਾਰ ਹੁੰਦਾ, ਕੋਈ ਹੋਰ ਗੱਲਬਾਤ ਹੋ ਜਾਵੇ, ਕੋਈ ਗੱਡੀ ਨਹੀਂ ਜੀ ਲੱਗਦੀ ਪੁਲੀ ਦੇ ਵਿੱਚ ਹੀ। ਇਸ ਕਰਕੇ ਸਾਡੀ ਬੇਨਤੀ ਆ ਰੇਲਵੇ ਮਹਿਕਮੇ ਨੂੰ, ਸਾਡੇ ਕਿਵੇਂ ਮਸਲਾ ਹੱਲ ਕਰਨ। ਅਸੀਂ ਬੇਨਤੀ ਕਰਦੇ ਜੀਐਮ ਸਾਹਿਬ ਨੂੰ ਵੀ ਕਿਵੇਂ ਨਾ ਕਿਵੇਂ ਸਾਡਾ ਹੱਲ ਕਰਨ।
ਹਾਂਜੀ।
ਪਤਾ ਨਹੀਂ ਹੁੰਦਾ, ਕੋਈ ਅਚਾਨਕ ਕਿਸੇ ਬਜ਼ੁਰਗ ਦੀ ਡੈਥ ਹੋ ਜਾਵੇ ਤੇ ਪੁਲੀ ਦੇ ਥੱਲੇ ਇੰਨਾ ਪਾਣੀ ਆ, ਤਾਂ ਅਸੀਂ ਸ਼ਮਸ਼ਾਨ ਘਾਟ ਕਿੱਦਾਂ ਆਵਾਂਗੇ? ਤੇ ਉੱਧਰੋਂ ਰਸਤਾ ਬੰਦ ਆ, ਤਾਂ ਅਸੀਂ ਕਿੱਥੇ ਜਾਵਾਂਗੇ? ਇਹਦਾ ਹਾਲਾਤ ਇੰਨੇ ਮਾੜੇ ਨੇ ਵੀ ਜੇ ਬੱਚਾ ਉੱਧਰੋਂ ਜਾਊਗਾ ਤਾਂ ਬੱਚਾ ਵੀ ਡੁੱਬ ਸਕਦਾ। ਜੇ ਪਾਣੀ ਇਹ ਜਿੱਦਾਂ ਹੁਣ ਬਰਸਾਤ ਦੱਸੀ ਜਾ ਰਹੀ ਆ ਵੱਧ ਗਿਆ, ਤਾਂ ਇਹ ਬੰਦ ਕਰਨੀ ਪੈਣੀ ਆ ਆਪਣੇ ਆਪ ਵੀ ਕੋਈ ਬੱਚਾ ਨਾ ਉੱਧਰ ਚੱਲ ਜਾਵੇ ਜਾਂ ਕੋਈ ਹੋਰ
ਪਿੱਛੇ ਜੇ ਰੇਲਵੇ ਅਧਿਕਾਰੀ ਵੀ ਪਿੰਡ ਦਾ ਦੌਰਾ ਕਰਨ ਆਏ ਸੀਗੇ, ਕੋਈ ਗੱਲ ਹੋਈ ਸੀ ਉਸ ਸਮੇਂ ਵੀ?
ਦੇਖੋ, ਰੇਲਵੇ ਅਧਿਕਾਰੀ ਜਦੋਂ ਇਹ ਪੁਲੀ ਬਣੀ ਆ, ਪੂਰੇ ਪਿੰਡ ਨੂੰ ਤਾਂ ਇਹਦੇ ਵਿੱਚ ਇਨਵੋਲਵ ਨਹੀਂ ਕੀਤਾ ਗਿਆ। ਕੁਝ ਬੰਦਿਆਂ ਨੇ ਇਹ ਗਲਤੀ ਕਰਕੇ ਮਤਾ ਪਾਸ ਕਰਕੇ ਉਹਨੂੰ NOC ਦੇਤੀ। ਦੇਖੋ, ਦਹਿੜੂ ਵੀ ਫਾਟਕ ਚੱਲ ਰਿਹਾ, ਜਸਪਾਲੋਂ ਵੀ ਚੱਲ ਰਿਹਾ, ਤੇ ਸਾਨੂੰ ਕੀ ਦਿੱਕਤ ਸੀ ਫਾਟਕ ਦੀ? ਫਾਟਕ ਚੱਲੀ ਜਾਂਦਾ ਸੀ, ਇੱਕ ਮਿੰਟ ਦੇ ਵਿੱਚ ਦੂਜੇ ਆਪਣੇ ਪਿੰਡ ਆ ਜਾਂਦੇ ਸੀ। ਸਾਡਾ ਹੀ ਪਿੰਡ ਦੋ ਪਾਸੇ ਡਿਵਾਈਡ ਹੋ ਗਿਆ।
ਤੇ ਹੁਣ ਕੀ ਮੰਗ ਕਰਦੇ ਹੋ ਰੇਲਵੇ ਤੋਂ?
ਮੰਗ ਤਾਂ ਇਹੀ ਹੈ ਜੀ, ਇੱਕ ਇਹਨੂੰ ਜੋ ਇਹਦੇ ਵਿੱਚ ਖੂਹ ਬਣਾਏ ਗਏ ਨੇ ਵੀ ਉਹ ਪਾਣੀ ਪ੍ਰੋਪਰ ਖਿੱਚਣ ਤੇ ਪੁਲੀ ਸਾਫ਼ ਰਹੇ। ਕੋਈ ਵੀ ਪੰਚਾਇਤ ਜਾਂ ਕੋਈ ਹੋਰ ਇਨਸਾਨ ਸਮਾਜ ਸੇਵੀ ਰੋਜ਼ ਪਾਣੀ ਖਾਲੀ ਆਪਣੇ ਪੱਲਿਓਂ ਨਹੀਂ ਕਰਾ ਸਕਦਾ। ਇਹਨੂੰ ਦਰੁਸਤ ਕੀਤਾ ਜਾਵੇ ਜੀ।
ਮੇਰਾ ਨਾਮ ਸੱਤਿਆ ਕੌਰ ਹੈ।
ਤੇ ਕੀ ਮੁਸ਼ਕਲ ਆ ਰਹੀਆਂ ਪਿੰਡ 'ਚ?
ਸਾਡੇ ਤਾਂ ਜੀ ਸਭ ਤੋਂ ਵੱਡੀ ਮੁਸ਼ਕਲ ਹੁਣ ਤੁਹਾਨੂੰ ਵੀ ਦਿਸਦੀ ਹੋਈ ਆ, ਪਾਣੀ ਖੜਾ ਤੇ ਬੱਚਿਆਂ ਨੂੰ ਵੀ ਮੁਸ਼ਕਲ ਆ ਰਹੀ ਆ। ਸਕੂਲ ਬੰਦ ਜਾਂ ਚੱਲਣੇ ਨੇ ਸਾਰੇ ਬੱਚਿਆਂ ਦੇ, ਕਿਸੇ ਦੀ ਹਾਜ਼ਰੀ ਨਹੀਂ ਲੱਗਣੀ, ਕਿਸੇ ਨੇ ਲੰਘਣਾ ਨਹੀਂ ਜ਼ਿਆਦਾ ਵੀ। ਬਾਕੀ ਸਾਨੂੰ ਬਹੁਤ ਮੁਸ਼ਕਲ ਆ। ਡਾਕਟਰ ਵੀ ਸਾਡੇ ਤਾਂ ਇੱਧਰ ਹੀ ਨੇ ਦਵਾਈ ਲੈਣ ਨੂੰ। ਜੇ ਅਸੀਂ ਘੁੰਮ ਕੇ ਜਾਂਦੇ, ਜਾਨੂੰ ਬੰਦਾ ਪੂਰਾ ਹੋ ਜੂ। ਸਾਡਾ ਤਾਂ ਇੱਥੇ ਬਹੁਤ ਕੰਮ ਖਰਾਬ ਆ ਜੀ।
ਜੇ ਲਾਈਨ ਪਾਰ ਕਰਦੇ ਫਿਰ ਕਿੰਨਾ ਖਤਰਾ ਜੀ?
ਬਹੁਤ ਖਤਰਾ ਜੀ। ਮੈਂ ਤਾਂ ਹੁਣ ਤਿੰਨ ਚਾਰ ਬੁੜੀਆਂ ਮੈਨੂੰ ਫੜ ਕੇ ਲੈ ਕੇ ਆਈਆਂ ਨੇ ਵੀ ਗੱਡੀ ਨਾ ਆ ਜਾਵੇ, ਅੱਖਾਂ ਤੋਂ ਦੀਂਦਾ ਨਹੀਂ ਹੈਗਾ। ਬਣਾਤੀਆਂ ਜੰਗਲਾਤ ਮਹਿਕਮੇ ਦੇ ਵਿੱਚ। ਹੁਣ ਸਾਡਾ ਪਾਣੀ ਸਾਰਾ ਇਹ ਜੰਗਲਾਤ ਦੇ ਵਿੱਚ ਜਾਂਦਾ ਸੀ। ਹੁਣ ਸਾਡਾ ਪਾਣੀ ਇੱਧਰੋਂ ਵੀ ਬੰਦ ਹੋ ਗਿਆ। ਸਾਡਾ ਪਾਣੀ ਉੱਧਰ ਦੌਲਤਪੁਰ ਵਾਲਿਆਂ ਨੇ ਵੀ ਬੰਦ ਕਰਤਾ। ਸਾਡਾ ਪਾਣੀ ਖੜ ਗਿਆ ਗੱਬੇ ਕਲੋਨੀ ਵਾਲਿਆਂ ਦਾ।
ਤੇ ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਹਾਂ ਵੀ ਸਾਡੇ ਪਾਣੀ ਨੂੰ ਨਿਕਾਸ ਹੋਣਾ ਚਾਹੀਦਾ ਜਾਂ ਸਾਨੂੰ ਟੋਬਾ ਹੋਣਾ ਚਾਹੀਦਾ। ਕੱਲ ਨੂੰ ਸਾਨੂੰ ਕੋਈ ਰੇਲ ਹਾਦਸਾ ਹੋ ਜਾਵੇ, ਸਾਡੇ ਤੇ ਕੋਈ ਮੁਸ਼ਕਿਲ ਨਹੀਂ ਆਉਣੀ ਚਾਹੀਦੀ। ਇਹ ਪਾਣੀ ਦਾ ਹੱਲ ਸਰਕਾਰ ਕਰ ਸਕਦੀ ਆ।
ਸਾਡੇ ਪੁਲੀ ਬਣੀ ਨੂੰ ਕਾਫੀ ਸਾਲ ਹੋ ਗਏ। ਜਦੋਂ ਦੀ ਪੁਲੀ ਬਣੀ ਆ, ਉਦੋਂ ਦੇ ਹੀ ਇੱਥੇ ਇਹ ਪ੍ਰੋਬਲਮ ਪਾਣੀ ਦੀ ਚੱਲਦੀ ਆ, ਕਿਉਂਕਿ ਅੱਜ ਕੱਲ੍ਹ ਜਿਵੇਂ ਜਿਵੇਂ ਲੋਕ ਥੋੜ੍ਹੇ ਬਲੇਮ ਕਰਨ ਲੱਗ ਗਏ ਵੀ ਇੱਥੋਂ ਟਰਾਲੀਆਂ ਮਿੱਟੀ ਦੀਆਂ ਗਈਆਂ ਤਾਂ ਬਲੋਕ ਹੋਇਆ, ਕਿਉਂਕਿ ਇਹ ਤਾਂ ਹੁਣ ਜੇ ਪਿੰਡ ਦੇ ਸਹੂਲਤ ਲਈ ਪਈਆਂ, ਪਿੰਡ ਦੇ ਤਾਂ ਟਰੈਕਟਰ ਵੀ ਲੰਘਣੇ ਆ, ਕੱਦੂ ਕਰਕੇ ਆਉਂਦੇ ਆ ਸਭ, ਕੋਈ ਚੀਜ਼ ਰੁਕ ਨਹੀਂ ਸਕਦੀ, ਕੋਈ ਟਿੱਪਰ ਵੀ ਜਾਣੇ ਆ ਇੱਥੋਂ ਦੀ। ਤੇ ਪਰ ਇਹ ਬਲੋਕੇਜ ਜੋ ਹੋ ਰਹੀ ਆ ਜਾਂ ਬੋਰਿੰਗ ਸਹੀ ਨਹੀਂ ਹੋਈਗੀ, ਜੋ ਪਾਣੀ ਨਹੀਂ ਤਾਂ ਪਾਣੀ ਦਾ ਨਿਕਾਸ ਪ੍ਰੋਪਰ ਨਹੀਂ ਹੁੰਦਾ। ਤੇ ਤਾਂ ਕਰਕੇ ਹੁਣ ਅਸੀਂ ਸਾਡੇ ਕੋਲ 2023 ਦੀਆਂ ਵੀਡੀਓ ਵੀ ਪਈਆਂ। ਅਸੀਂ ਹਰ ਸਾਲ ਪਾਣੀ ਕੱਢਦੇ ਹਾਂ ਟਰੈਕਟਰ ਲਗਾ ਕੇ।
ਪੰਚਾਇਤ ਵੱਲੋਂ ਕੀ ਐਫਰਟ ਕੀਤੇ ਜਾ ਰਹੇ?
ਪੰਚਾਇਤ ਵੱਲੋਂ ਇਹੀ ਐਫਰਟ, ਪੰਚਾਇਤ ਆਪਣੇ ਖਰਚੇ ਤੇ ਪਾਣੀ ਕੱਢਦੀ ਆ, ਹਰ ਵਾਰ ਸਫਾਈ ਕਰਾਉਂਦੀ ਹੈ ਇੱਥੇ। ਇੱਕ ਹਫਤਾ ਮੀਂਹ ਤੋਂ ਬਾਅਦ ਅਸੀਂ ਇੱਕ ਹਫਤਾ ਸਾਡਾ ਕਰਾਹ ਚੱਲਦਾ ਰਿਹਾ ਇੱਥੇ, ਪ੍ਰੋਪਰ ਅਸੀਂ ਸਫਾਈ ਕਰਾਈ ਆ, ਪਰ ਇੱਕ ਦਿਨ ਇੱਕ ਰਾਤ ਮੀਂਹ ਪਿਆ, ਦੁਬਾਰਾ ਫਿਰ 4-4 5-5 ਫੁੱਟ ਪਾਣੀ ਖੜਾ ਹੋ ਗਿਆ।
ਜ਼ਿੰਮੇਵਾਰੀ ਕਿਹਦੀ ਬਣਦੀ ਹੈ ਕੋਈ ਜ਼ਿੰਮੇਵਾਰੀ?
ਜ਼ਿੰਮੇਵਾਰੀ ਬਣਦੀ ਹੈ ਰੇਲਵੇ ਡਿਪਾਰਟਮੈਂਟ ਦੀ, ਕਿਉਂਕਿ ਉਹਨਾਂ ਨੂੰ ਚਾਹੀਦਾ ਵੀ ਅਸੀਂ ਦੇਖੀਏ ਵੀ ਇਹ ਪ੍ਰੋਬਲਮ ਕਿਉਂ ਆ ਰਹੀ ਹੈ, ਹਰ ਸਾਲ ਹੀ ਪ੍ਰੋਬਲਮ ਆਉਂਦੀ ਆ, ਅਸੀਂ ਇਹਦਾ ਪ੍ਰੋਪਰ ਨਿਕਾਸੀ ਕਰੀਏ, ਅਗਰ ਬੋਰਿੰਗ ਸਹੀ ਨਹੀਂ ਹੋਈ ਉਹਨੂੰ ਸਹੀ ਕਰੀਏ। ਕੱਲ੍ਹ ਹੁਣ ਅਸੀਂ ਇੱਥੋਂ ਪਾਣੀ ਲਾ ਕੇ ਜਿਹੜੇ ਉੱਪਰ ਖੂਹ ਬਣੇ ਆ ਉਹਨਾਂ 'ਚ ਪਾਇਆ, ਪਰ ਸਾਡਾ ਪੂਰੇ ਦਿਨ ਦੀ ਮਿਹਨਤ ਖਰਾਬ ਹੋ ਗਈ, ਕਿਉਂਕਿ ਉਹੀ ਪਾਣੀ ਥੱਲੇ ਦੀ ਵਾਪਸ ਇੱਥੇ ਫੇਰ ਆ ਗਿਆ।
ਤੁਸੀਂ ਕਿੱਥੇ ਕਿਸ ਤੱਕ ਮੁੱਦਾ ਚੁੱਕਿਆ ਜੀ?
ਅਸੀਂ ਸਾਡਾ ਅੰਬਾਲੇ ਤੱਕ ਵੀ ਮੁੱਦਾ ਗਿਆ ਗਾ ਤੇ ਸਾਡਾ ਜਿੰਨੇ ਵੀ ਆਪਣੇ ਰੇਲਵੇ ਸਟੇਸ਼ਨ ਤੇ ਅਫਸਰ ਨੇ, ਉਹ ਸਾਰੇ ਇੱਥੇ ਮੌਕਾ ਦੇਖ ਕੇ ਗਏ ਨੇ। ਉਹਨਾਂ ਨੂੰ ਅਸੀਂ ਮੇਟ ਹੋ ਗਏ ਜਾਂ ਕੋਈ ਵੀ ਜੇਈ ਸਾਹਿਬ ਹੋ ਗਏ, ਸਾਰਿਆਂ ਤੱਕ ਇਹ ਗੱਲ ਪਹੁੰਚੀ ਹੋਈ ਆ, ਪਰ ਅੱਜ ਤੱਕ ਕੋਈ ਐਫਰਟ ਉਹਨਾਂ ਵੱਲੋਂ ਨਹੀਂ ਕੀਤੇ ਗਏ।
ਕੋਈ ਤੁਹਾਡੇ ਵੱਲੋਂ ਬਤੌਰ ਕੀ ਅੱਗੇ ਕੀਤਾ ਜਾਊਗਾ?
ਅੱਗੇ ਅਸੀਂ ਆਪਦੇ ਸਾਰੀ ਲੈਟਰ ਸਭ ਕੁਝ ਟਾਈਪ ਕੀਤਾ ਹੋਇਆ। ਅਸੀਂ ਹੁਣ ਰੇਲਵੇ ਮੰਤਰੀ ਸਾਹਿਬ ਤੱਕ ਪਹੁੰਚਾਂਗੇ ਤੇ ਅਸੀਂ ਡੀਐਮਆਰ ਸਾਹਿਬ ਜੋ ਅੰਬਾਲਾ ਨੇ, ਉਹਨਾਂ ਤੱਕ ਪਹੁੰਚਾਂਗੇ। ਹਜੇ ਅਸੀਂ ਜੋ ਆਪਣੇ ਮਤਲਬ ਦੇਸ਼ ਦੇ ਆਪਣੇ ਰੇਲ ਮੰਤਰੀ ਨੇ, ਉਹਨਾਂ ਨੂੰ ਹਜੇ ਅਸੀਂ ਕਹਿੰਦੇ ਵੀ ਪਹਿਲਾਂ ਨੀਚੇ ਅਸੀਂ ਗੱਲ ਕਰ ਲਈਏ, ਉਹਨਾਂ ਤੱਕ ਅਸੀਂ ਬਾਅਦ 'ਚ ਪਹੁੰਚਾਂਗੇ।